ਮੇਨ ਤਾਂ ਜੀ ਪਾਣੀ ਆਉਂਦਾ ਸੀਗਾ ਆਪਣਾ ਨਹਿਰੀ ਪਾਣੀ, ਅਸੀਂ ਚਾਹੁੰਦੇ ਹਾਂ ਜੀ ਹਰੇਕ ਜ਼ਿਮੀਂਦਾਰ ਦੇ ਖੇਤ ਤੱਕ ਪਹੁੰਚਣਾ ਚਾਹੀਦਾ।
ਅ, ਹਾਂਜੀ ਸਰ, ਅੱਜ ਮੀਟਿੰਗ ਕੀਤੀ ਗਈ ਹੈ, ਕਿਹੜੇ ਕਿਹੜੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਹੈ, ਕੀ ਮੁੱਦੇ?
ਮੈਂ ਅਵਤਾਰ ਸਿੰਘ ਮੇਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ। ਅੱਜ ਸਾਡੀ ਮਹੀਨਾਵਾਰ ਮੀਟਿੰਗ ਜੋ ਹੁੰਦੀ ਸੀ, ਉਹ ਮੀਟਿੰਗ ਹੋਈ ਆ। ਉਹ 'ਚ ਕਾਫੀ ਮੁੱਦੇ ਵਿਚਾਰੇ ਗਏ ਨੇ, ਜਿਹਦੇ ਵਿੱਚ ਮੇਨ ਮੁੱਦੇ ਪਾਣੀ ਦਾ ਤੇ ਕਰਜ਼ਿਆਂ ਬਾਰੇ ਤੇ ਬਿਜਲੀ ਦੇ ਪਾਣੀ ਬਾਰੇ ਤੇ ਹੋਰ ਫੁੱਟਣ ਖਰਚੇ ਬਾਰੇ, ਵਾਤਾਵਰਨ ਬਾਰੇ, ਇਹ ਸਾਰੀਆਂ ਵਿਚਾਰਾਂ ਹੋਈਆਂ। ਪਾਣੀ ਦੇ ਮੁੱਦੇ ਤਾਂ ਇਹ ਗੱਲ ਖੁੱਲ੍ਹ ਕੇ ਆਈ ਆ। ਐਮ ਐਸ ਪੀ ਜੀ ਆਪਣੀ ਐਸ ਕੇ ਐਮ ਦੀ ਵੀ ਮੀਟਿੰਗ ਹੋਈ ਸੀ, ਉਹ 'ਚ ਵੀ ਪਾਣੀਆਂ ਦੇ ਮੁੱਦੇ ਸੀਗੇ, ਉਹਦੇ ਵਿੱਚ ਮੈਂ ਗਿਆ ਸੀ। ਅੱਜ ਜਿਹੜਾ ਪਾਣੀਆਂ ਦਾ ਮੁੱਦਾ ਬਹੁਤ ਮੁਸ਼ਕਲ ਆ, ਬਹੁਤ ਔਖਾ। ਅੱਜ ਪੰਜਾਬ ਦੇ ਵਿੱਚ ਜਦੋਂ ਪਾਣੀ ਦੀ ਵੰਡ ਹੋਈ ਸੀ, ਉਦੋਂ ਪਾਣੀ ਸਾਡੇ ਕੋਲ ਵਾਧੂ ਸੀ। ਸਾਡਾ ਪਾਣੀ ਜਿਹੜਾ ਸੀ ਉਹ ਹੜ੍ਹਾਂ ਨਾਲ ਵੀ ਆ ਜਾਂਦਾ ਸੀ, ਬਹੁਤ ਫਸਲਾਂ ਮਰ ਜਾਂਦੀਆਂ। ਹੁਣ ਪਾਣੀ ਬਹੁਤ ਘੱਟ ਗਿਆ। ਘਟਣ ਦੇ ਕਰਕੇ ਪਾਣੀ ਦੀ ਥੁੜ ਪੈ ਗਈ। ਬਾਹਰਲੇ ਸੂਬੇ ਉਨਾ ਹੀ ਪਾਣੀ ਲੈਂਦੇ ਆ, ਸਾਨੂੰ ਪਾਣੀ ਘੱਟ ਮਿਲਦਾ। ਅੱਜ ਜਿਹੜੀ ਪੰਜਾਬ ਦੀ ਧਰਤੀ ਆ, ਅਠਾਈ ਪਰਸੈਂਟ ਜਿਹੜਾ ਪਾਣੀ ਜ਼ਮੀਨ ਨੂੰ ਲੱਗਦਾ ਉਹ ਨਹਿਰੀ ਪਾਣੀ ਲੱਗਦਾ। ਬਹੱਤਰ ਪਰਸੈਂਟ ਆ ਜਿਹੜਾ ਪਾਣੀ ਉਹ ਟਿਊਬਵੈੱਲਾਂ ਰਾਹੀਂ ਲੱਗਦਾ। ਅਸੀਂ ਸਾਡੀ ਮੰਗ ਆ ਭਾਰਤੀ ਕਿਸਾਨ ਯੂਨੀਅਨ ਵੱਲੋਂ ਵੀ ਜਿੰਨੇ ਵੀ ਸਾਡੇ ਖੇਤ ਬਣਦੇ ਨੇ, ਬਾਹਰ ਨੂੰ ਪਾਣੀ ਜਾਂਦਾ, ਉਹ ਕੱਲੇ ਕੱਲੇ ਇੱਕ ਇੱਕ ਕਿੱਲੇ ਨੂੰ ਪਾਣੀ ਪਹੁੰਚਦਾ। ਸਰਕਾਰ ਕਹਿੰਦੀ ਅਸੀਂ ਕਰਾਂਗੇ, ਪਰ ਸਰਕਾਰ ਕਰਦੀ ਕੀ ਆ ਬਈ ਜਿਹੜੇ ਸੂਏ ਕੱਢੇ ਨੇ ਉਹਦੇ ਮੋਗੇ ਉੱਤੇ ਲਾ ਕੇ ਤੇ ਕਹਿੰਦੇ ਆ ਟਾਲਾਂ ਦੇ ਪਾਣੀ ਸਿਰੇ ਪਹੁੰਚਾਤਾ ਸੀ। ਉਹ ਗਲਤ ਗੱਲ ਆ। ਪਿੱਛੇ ਦਾ ਪਾਣੀ ਜਾਂਦਾ ਨਹੀਂ ਗਾ, ਉਹ ਪਟਾ ਕੇ ਅਸੀਂ ਕੋਈ ਲਵਾਏ ਨੇ, ਕੋਈ ਲਵਾਵਾਂਗੇ। ਸਰਕਾਰ ਆ ਜਿਹੜੀ, ਉਹ ਮੈਂ ਜੇ ਸਮਝਦਾ ਵੀ ਪੰਜਾਬ ਵਿਰੋਧੀ ਆ, ਕਿਉਂਕਿ ਉਹਨੇ ਉਹ ਜਿਹੜਾ ਪਾਣੀ ਬਾਹਰਲੇ ਸੂਬਿਆਂ ਨੂੰ ਦੇਣਾ, ਉਹ ਪਟਵਾਰੀਆਂ ਦੇ ਗਲ 'ਚ ਰੱਸਾ ਪਾ ਰਿਹਾ ਵੀ ਤੁਸੀਂ ਲਿਖ ਦਿਓ ਸਾਰਿਆਂ ਖੇਤਾਂ 'ਚ ਪਾਣੀ ਪਹੁੰਚਦਾ। ਇਸ ਕਰਕੇ ਅਸੀਂ ਸਰਕਾਰ ਦੀ ਨਿੰਦਿਆ ਕਰਦੇ ਹਾਂ ਵੀ ਪਾਣੀ ਅਸੀਂ ਜਿਹੜਾ ਰਾਜਸਥਾਨ ਨੂੰ ਜਾਂਦਾ, ਜੇ ਸਾਡੀਆਂ ਮੰਗਾਂ ਨਾ ਮੰਨੀਆਂ, ਸਾਨੂੰ ਪਾਣੀ ਨਹਿਰਾਂ ਨੂੰ ਖੇਤ ਨਾ ਦਿੱਤੇ, ਤਾਂ ਅਸੀਂ ਰਾਜਸਥਾਨ ਦਾ ਪਾਣੀ ਅਸੀਂ ਆਪਦੇ ਖੇਤਾਂ ਨੂੰ ਲਾਵਾਂਗੇ।
ਕਿਉਂਕਿ ਤਕਰੀਬਨ ਪਚਾਨਵੇਂ ਉੱਨੀ ਸੌ ਪਚਾਨਵੇਂ ਤੱਕ ਅੰਦਾਜ਼ਨ ਅਸੀਂ ਮੁਆਵਜ਼ਾ ਲੈਂਦੇ ਰਹੇ ਹਾਂ, ਜਾਂ ਪਚਾਸੀ ਤੱਕ, ਮੇਰੇ ਯਾਦ ਨਹੀਂ ਗਾ। ਹੁਣ ਉਹ ਮਾਮਲਾ ਲੈਣਾ ਬੰਦ ਹੋਇਆ ਹੋਇਆ। ਸਾਡਾ ਅਰਬਾਂ ਰੁਪਈਆ ਬਣਦਾ ਉਹਦੇ ਕੰਨੀ। ਅਸੀਂ ਉਹ ਮੰਗ ਕਰਦੇ ਹਾਂ ਸਾਡਾ ਮਾਮਲਾ ਲਓ। ਜਿਵੇਂ ਅਸੀਂ ਪੂਰਾ ਮੁੱਲ ਲੈਂਦੇ ਹਾਂ, ਮੁੱਲ ਵੀ ਲੈਂਦੇ ਹਾਂ ਤੇ ਰੋਲਟੀ ਵੀ ਦਿੰਦੇ ਹਾਂ। ਇਸੇ ਤਰ੍ਹਾਂ ਸਾਡੀ ਕਣਕ ਬਾਹਰ ਜਾਂਦੀ ਆ, ਸਾਡੀ ਕਣਕ ਦੇ ਵੀ ਰੋਲਟੀ ਮਿਲਣੀ ਚਾਹੀਦੀ ਆ। ਸਾਡਾ ਜਿਹੜਾ ਪਾਣੀ ਜਾਂਦਾ, ਪਾਣੀ ਸਾਡੀ ਮਰਜ਼ੀ ਆ, ਅਸੀਂ ਵੇਚੀਏ ਨਾ ਵੇਚੀਏ। ਸਾਡੇ ਕੋਲ ਵਾਧੂ ਹੋਊਗਾ ਪਾਣੀ, ਅਸੀਂ ਵੇਚਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਆਪਾਂ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਪਾਣੀ ਨਹੀਂ ਦੇਣਾ। ਹਰਿਆਣੇ ਨੇ ਆਪਦਾ ਹੱਕ ਲੈ ਲਿਆ, ਹੁਣ ਉਹ ਜਿਹੜਾ ਮੰਗਦਾ, ਜਦੋਂ ਪਾਣੀ ਉਹ ਘੱਟ ਗਿਆ, ਸਾਡੇ ਕੋਲ ਕਿੱਥੇ ਆ? ਤੇ ਰਾਜਸਥਾਨ ਤੋਂ ਅਸੀਂ ਹੁਣ ਮੁੱਲ ਲਵਾਂਗੇ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਇਹ ਮਤਾ ਪਾਓ, ਮਤਾ ਪਾ ਕੇ ਉਹਨਾਂ ਸਰਕਾਰ ਤੋਂ ਪੈਸੇ ਮੰਗੋ। ਦੂਸਰੀ ਗੱਲ ਇਹ ਆ ਗਈ ਵੀ ਅੱਜ ਡੰਗਰਾਂ ਦੀ ਗੱਲ ਆਈ ਆ, ਜਿਹੜੇ ਆਪਾਂ ਵਾਤਾਵਰਨ ਬਚਾਉਣਾ, ਲੱਖਾਂ ਹੀ ਕੀ ਮੈਂ ਕਹਿੰਦਾ ਕਰੋੜਾਂ 'ਚ ਬੂਟੇ ਲੱਗ ਜਾਂਦੇ ਆ, ਪ੍ਰੇਮੀ ਬੂਟੇ ਦੇ ਦਿੰਦੇ ਆ ਫਰੀ। ਉਹ ਬੂਟੇ ਉਹਨਾਂ 'ਚ ਦੱਸੋ ਕਿੰਨੇ ਪਲਦੇ ਆ? ਜਿਹੜੇ ਅਵਾਰਾ ਡੰਗਰ, ਪਾਲਤੂ ਡੰਗਰ ਅਵਾਰਾ ਫਿਰਦੇ ਨੇ, ਸੜਕਾਂ 'ਤੇ ਫਿਰਦੇ ਨੇ, ਉਹ ਦਰਖਤਾਂ ਦਾ ਜ਼ਿਆਦਾ ਨੁਕਸਾਨ ਕਰਦੇ ਨੇ। ਅਸੀਂ ਕਹਿੰਦੇ ਵੀ ਉਹਨਾਂ ਦੇ ਨੱਥ ਪਾਈ ਜਾਵੇ, ਉਹ ਡੰਗਰ ਅਵਾਰਾ ਨਾ ਕਰੇ ਕਰਨ, ਉਹਨਾਂ ਨੂੰ ਖੁੱਲ੍ਹਾ ਨਾ ਛੱਡਿਆ ਜਾਵੇ। ਅੱਜ ਦਵਾਈਆਂ ਦੀ ਲੋੜ ਆ, ਦਵਾਈਆਂ ਡੁਪਲੀਕੇਟ ਵਿਕਦੀਆਂ ਨੇ, ਬੀਜ ਵੀ ਡੁਪਲੀਕੇਟ ਵਿਕਦੇ ਨੇ। ਇਹਨਾਂ ਸਰਕਾਰ ਨੂੰ ਕਿਹਾ ਵੀ ਨੱਥ ਪਾਉਣੀ ਚਾਹੀਦੀ ਆ। ਇਸ ਕਰਕੇ ਅਸੀਂ ਇਹ ਸਾਰੀਆਂ ਜਿਹੜੀਆਂ ਮੰਗਾਂ ਨੇ ਅੱਜ ਅਸੀਂ ਸਾਰੇ ਪ੍ਰੈਸ ਨੋਟ ਦੇ ਦਿੱਤੀਆਂ ਨੇ। ਇੱਕ ਗੱਲ ਹੋਰ ਆ, ਪੰਜਾਬ ਸਰਕਾਰ ਕਿਸਾਨਾਂ ਨੂੰ ਉਜਾੜਨ ਲੱਗੀ ਹੋਈ ਆ। ਛੋਟੀ ਜਿਹੀ ਗੱਲ ਕਰਾਂਗਾ ਮੈਂ, ਤੁਹਾਨੂੰ ਪਤਾ ਹੋਣਾ ਸਮਰਾਲੇ ਦੇ ਵਿੱਚ ਇੱਕ ਸੇਮ ਨਿਕਲ ਰਹੀ ਹੈ। ਉਹ ਸੇਮ ਸੱਤਰ ਸਾਲ ਪਹਿਲਾਂ ਉੱਥੇ ਗੋਡੇ ਗੋਡੇ ਪਾਣੀ ਫਿਰਦਾ ਹੁੰਦਾ ਸੀ। ਉਦੋਂ ਸਰਕਾਰ ਨੇ ਜ਼ਮੀਨ ਲੈ ਲਈ ਸੀ, ਮੁਆਵਜ਼ਾ ਕਿਸਾਨਾਂ ਨੂੰ ਨਹੀਂ ਦਿੱਤਾ ਸੀ। ਸੇਮ ਉੱਥੋਂ ਚਲੇ ਗਈ। ਉਹ ਨਾਲਾ ਜਿਹੜਾ ਸੇਮ ਵਾਲਾ ਸੀ ਕਿੰਨੇ ਫੁੱਟ ਸੀਗਾ ਮੈਨੂੰ ਨਹੀਂ ਪਤਾ, ਉਹ ਲੋਕਾਂ ਨਾਲ ਲਾ ਲਿਆ, ਵਾਹ ਲਿਆ। ਉਹ ਚਾਲੀ ਸਾਲ ਤੋਂ ਵਾਹੁੰਦੇ ਨੇ। ਹੁਣ ਸਰਕਾਰ ਕਿਸੇ ਬੰਦੇ ਨਾਲ ਕਹਿਣ ਤੇ ਦੋ ਭਰਾਵਾਂ ਦਾ ਰੌਲਾ ਉੱਥੇ, ਚਾਚੇ ਭਤੀਜੇ ਦਾ, ਉਹ ਰੌਲੇ ਕਰਕੇ ਲੋਕਾਂ ਦੀਆਂ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਨੇ, ਗੋਡੇ ਗੋਡੇ ਝੋਨਾ ਖੜਾ, ਝੋਨਾ ਲਾਇਆ ਹੋਇਆ, ਉਹਦੇ ਵਿੱਚ ਹੀ ਮਸ਼ੀਨਾਂ ਚੱਲਦੀਆਂ ਨੇ। ਅਸੀਂ ਇਹ ਮੰਗ ਕੀਤੀ ਸੀ, ਅਸੀਂ ਉੱਥੇ ਧਰਨਾ ਵੀ ਦਿੱਤਾ ਸੀ, ਐਸਡੀਐਮ ਨੇ ਮੀਟਿੰਗ ਸੱਦ ਲਈ। ਅਸੀਂ ਕਹਿੰਦੇ ਵੀ ਜੇ ਤੁਸੀਂ ਇਹ ਕੱਢਣੀ ਵੀ ਆ, ਅਸੀਂ ਤੁਸੀਂ ਕਹਿੰਦੇ ਹੋ ਸਰਕਾਰ ਦੀ ਜ਼ਮੀਨ ਆ, ਤੁਸੀਂ ਕਹਿੰਦੇ ਬਈ ਦੋ ਮਹੀਨੇ ਪਹਿਲਾਂ ਕੱਢ ਲੈਂਦੇ, ਇੱਕ ਖੇਤ ਦੋ ਫੜ ਹੋ ਜਾਂਦਾ, ਦੋ ਫੜ ਹੋਣ ਤੋਂ ਬਾਅਦ ਦੂਜੇ ਪਾਣੀ ਕਿਵੇਂ ਜਾਊ? ਜਦ ਵਿੱਚ ਤਾਂ ਸੂਆ ਦਾ ਰਾਹ ਵੀ ਬੰਦ ਹੋ ਗਏ, ਰਾਹ ਦੇ ਵਿੱਚ ਵੀ ਕੱਢਤਾ, ਪੱਕੀਆਂ ਸੜਕਾਂ ਵੀ ਆਉਂਦੀਆਂ ਉਹਦੇ ਵਿੱਚ ਵੀ ਕੱਢਤਾ। ਅੱਜ ਸਾਡਾ ਪੰਜਾਬ ਦਾ ਜਨਰਲ ਸੈਕਟਰੀ ਪਰਮਿੰਦਰ ਪਾਲ ਮਾਜਰਾ, ਉਹਨੇ ਐਸਡੀਐਮ ਦੇ ਧਰਨਾ ਮਾਰਿਆ। ਐਸਡੀਐਮ ਨੂੰ ਮਿਲੇ, ਫਿਰ ਡੀਸੀ ਨੂੰ ਮਿਲੇ, ਡੀਸੀ ਨੇ ਏਡੀਸੀ ਡਿਊਟੀ ਲਾਤੀ, ਉਹ ਮੌਕੇ ਤੇ ਗਿਆ, ਉਹਨੇ ਮੰਨਿਆ ਮੰਗਿਆ। ਸਰਪੰਚ ਸਾਹਿਬ ਬੈਠੇ ਨੇ ਮਨਜੀਤ ਸਿੰਘ ਢੀਂਡਸਾ, ਇਹ ਉੱਥੋਂ ਦੇ ਨੇ, ਪੰਜਾਂ ਪਿੰਡਾਂ ਦਾ ਨੁਕਸਾਨ ਹੋ ਗਿਆ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਇਹ ਹੁਣ ਨਾ ਕਰੇ, ਅਸੀਂ ਬਾਹਰ ਕੱਢ ਲਵੇ, ਜੇ ਕਰਨੀ ਹੈ ਤਾਂ ਜੇ ਕਰਦਾ ਤਾਂ ਕਰੋ। ਹਲੇ ਏਡੀਸੀ ਰਿਪੋਰਟ ਆਉਣੀ, ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ।
ਮੇਲਾ ਸਾਹਿਬ ਮੇਲਾ ਸਾਹਿਬ ਹਰਿਆਣਾ ਨੂੰ ਲੈ ਕੇ ਕਿਤੇ ਨਾ ਕਿਤੇ ਹਾਈ ਕੋਰਟ ਨੇ ਜਿਹੜਾ ਕਿਹਾ ਕਿ ਇਹ ਰਸਤਾ ਖੋਲ੍ਹਿਆ ਜਾਵੇ, ਤਾਂ ਹਰਿਆਣਾ ਸਰਕਾਰ ਨੂੰ ਲਿਖਿਆ, ਦੂਜੇ ਪਾਸੇ ਕਿਸਾਨ ਕਹਿ ਰਹੇ ਨੇ ਕਿ ਸਾਡੀਆਂ ਮੰਗਾਂ ਵੀ ਆ।
ਸ਼ੰਭੂ ਬਾਰਡਰ ਹਾਈ ਕੋਰਟ ਨੇ ਕਿਹਾ।
ਮੈਂ ਹਾਈ ਕੋਰਟ ਮੈਨੂੰ ਪਤਾ ਲੱਗ ਗਿਆ ਬਾਈ, ਮੈਨੂੰ ਪਤਾ ਹਾਈ ਕੋਰਟ ਨੇ ਫੈਸਲਾ ਦਿੱਤਾ ਵੀ ਰਾਹ ਖੋਲ੍ਹਿਆ ਜਾਵੇ। ਕਿਸਾਨਾਂ ਨੇ ਤਾਂ ਰਾਹ ਰੋਕਿਆ ਹੀ ਨਹੀਂ, ਕਿਸਾਨਾਂ ਤਾਂ ਹਰਿਆਣੇ ਵਾਲੇ ਨੇ ਰੋਕਿਆ ਕੰਧਾਂ ਕਰ, ਹਰਿਆਣੇ ਵਾਲੇ ਕੰਧਾਂ ਚੱਕ ਦੇਣਾ, ਰਸਤਾ ਖੁੱਲ੍ਹ ਜਾਣਾ। ਹੋਰ ਸਵਾਲ ਕਰੋ।
ਜੀ ਸਰ, ਇੱਕ ਤੁਸੀਂ ਆਹ ਪਾਣੀ ਨੂੰ ਲੈ ਕੇ ਗੱਲ ਚੱਕੀ ਹੈ ਵੀ ਰਾਜਸਥਾਨ ਨੂੰ ਜਿਹੜਾ ਪਾਣੀ ਜਾਂਦਾ ਹੈ ਉਹਦਾ ਜਿਹੜਾ ਅਸੀਂ ਮੁੱਲ ਲਵਾਂਗੇ ਉਹਨਾਂ ਤੋਂ। ਇੱਕ ਪਾਸੇ ਐਸ ਵਾਈ ਐਲ ਦਾ ਮੁੱਦਾ ਹਜੇ ਤੱਕ ਸੁਪਰੀਮ ਕੋਰਟ ਦੇ ਵਿੱਚ ਪਿਆ, ਕੋਈ ਫੈਸਲਾ ਨਹੀਂ ਆਇਆ। ਕੇਂਦਰ ਸਰਕਾਰ ਦੇ ਪਾਣੀ 'ਚ ਗਏ ਦਾ ਕੋਈ ਫੈਸਲਾ ਨਹੀਂ ਕਰ ਪਾਏ। ਲੱਗਦਾ ਨਹੀਂ ਵੀ ਰਾਜਸਥਾਨ ਦੇ ਮੁੱਦੇ ਤੇ ਹੁਣ ਨਵਾਂ ਪਾਣੀ ਦਾ ਵਿਵਾਦ ਛਿੜ ਕੇ ਇੱਕ ਨਵਾਂ ਵਿਵਾਦ ਛਿੜ ਜੂਗਾ ਇੱਕ ਨਵਾਂ?
ਨਹੀਂ ਜੀ, ਉਹਨੇ ਐਸ I am ਦੀ ਗੱਲ ਕੀਤੀ ਆ, ਉਹ ਗੱਲ ਸੁਪਰੀਮ ਕੋਰਟ ਨੇ ਕੀ ਕਿਹਾ? ਨਹਿਰ ਕੱਢਣ ਨੂੰ ਕਿਹਾ, ਪਾਣੀ ਤਾਂ ਨਹੀਂ ਕਿਹਾ। ਜਿੰਨੇ ਚਿਰ ਪਾਣੀ ਦਾ ਫਾਇਦਾ ਨਹੀਂ ਹੁੰਦਾ ਫਿਰ ਨਹਿਰ ਦਾ ਕੀ ਫਾਇਦਾ? ਹੁਣ ਰਾਜਸਥਾਨ ਦੀ ਪਾਣੀ ਦੀ ਗੱਲ ਕੀਤੀ ਆ, ਰਾਜਸਥਾਨ ਪਹਿਲਾਂ ਸਾਨੂੰ ਰੋਟੀ ਦਿੰਦਾ ਸੀ, ਹੁਣ ਕਿਉਂ ਬੰਦ ਕਰਤੀ? ਇਹ ਸਰਕਾਰਾਂ ਦੀ ਸੈਂਟਰ ਦੀ ਰਲੀ ਮਿਲੀ ਆ, ਸੈਂਟਰ ਪੰਜਾਬ ਦਾ ਵਿਰੋਧੀ ਆ। ਸਾਡਾ ਜਿਹੜਾ ਭਾਖੜਾ ਡੈਮ ਉਹ ਵੀ ਸੈਂਟਰ ਛੱਡਿਆ, ਚੰਡੀਗੜ੍ਹ ਵੀ ਸੈਂਟਰ ਦੇ ਲੈਣ ਨੂੰ ਫਿਰਦੇ ਆ। ਸਾਡੀ ਮੰਗ ਇਹ ਆ ਵੀ ਜੇ ਪੰਜਾਬ ਨੂੰ ਬਚਾਉਣਾ ਜਾਂ ਸੂਬਿਆਂ ਨੂੰ ਬਚਾਉਣਾ, ਬਾਹਰਲੇ ਮੁਲਕ ਨੂੰ ਫੈਡਰਲ ਢਾਂਚਾ ਹੋਣਾ ਚਾਹੀਦਾ, ਜਿਵੇਂ ਬਾਹਰਲੇ ਅਮਰੀਕਾ 'ਚ ਆ, ਕੈਨੇਡਾ 'ਚ ਆ, ਹੋਰ ਸੂਬਿਆਂ 'ਚ ਆ, ਦੇਸ਼ਾਂ 'ਚ ਆ, ਉਸ ਤਰ੍ਹਾਂ ਸਾਡਾ ਵੀ ਚਾਹੀਦਾ।
ਜਿਹੜਾ ਤੁਸੀਂ ਅਗਸਤ 'ਚ ਕਿਹਾ ਵੀ ਉਹ ਚੰਡੀਗੜ੍ਹ ਦੇ ਵਿੱਚ ਪੱਕਾ ਧਰਨਾ ਲਾਉਣਾ, ਮੋਰਚਾ ਲਾਉਣਾ, ਉਹ ਇਹ ਕੋਈ ਇਹ ਮੁੱਦੇ ਵੀ ਉੱਥੇ ਰੱਖੇ ਜਾਣਗੇ?
ਇਹ ਅਸੀਂ ਵੀ ਅੱਜ ਫੈਸਲਾ ਕਰ ਲਿਆ, ਲੋਕਾਂ ਨੂੰ ਦੱਸਤਾ ਵੀ ਸਤਾਰਾਂ ਅਗਸਤ ਨੂੰ ਪੰਜਾਬ ਦੇ ਜਿੰਨੇ ਮੰਤਰੀ ਆ, ਉਹਨਾਂ ਦਰਾਂ ਮੂਹਰੇ ਮੁਜ਼ਾਹਰਾ ਵੀ ਕਰਨਾ, ਧਰਨਾ ਵੀ ਦੇਣਾ ਤੇ ਉਹਨੂੰ ਮੈਮੋਰੰਡਮ ਦੇਣਾ। ਮੈਮੋਰੰਡਮ ਦੀ ਕਮੇਟੀ ਬਣ ਗਈ ਆ, ਕਮੇਟੀ ਉਹ ਫਾਰਮਾਂ ਤਿਆਰ ਕਰੂਗੀ ਤੇ ਉਹ ਫਿਰ ਸਾਰਿਆਂ ਨੂੰ ਵੰਡਿਆ ਜਾਊਗਾ। ਐਸਕੇਐਮ ਐਸਕੇਐਮ ਵਾਲੇ, ਮੈਂ ਉਹਦੇ ਮੀਟਿੰਗ ਦੇ ਵਿੱਚ ਸੀਗਾ ਤੇ ਉਹ ਮੈਮੋਰੰਡਮ ਦਿੱਤਾ ਜਾਊਗਾ ਤੇ ਸਤਾਰਾਂ ਨੂੰ ਅਸੀਂ ਚੰਡੀਗੜ੍ਹ ਜਿਹੜਾ ਜਾਣਾ, ਉਹ ਤਰੀਕ ਤੈਅ ਨਹੀਂ ਹੋਈ, ਉਹ ਅਗਲੀਆਂ ਦੋ ਤਿੰਨਾਂ ਮੀਟਿੰਗਾਂ 'ਚ ਤੈਅ ਹੋ ਜਾਊਗਾ ਵੀ ਸਤੰਬਰ 'ਚ ਕਰਨਾ, ਕਦੋਂ ਕਰਨਾ ਇਹ ਆ। ਹੋਰ ਕੋਈ ਗੱਲ?
ਮੀਟਿੰਗ
ਕੀ ਕਹਿਣਾ ਚਾਹ ਰਹੇ ਹੋ?
ਮੈਂ ਪ੍ਰਸੂਨ ਸਿੰਘ ਗਿੱਲ, ਭਾਰਤੀ ਕਿਸਾਨ ਲੱਖੋਵਾਲ ਦਾ ਸੂਬਾ ਮੀਤ ਪ੍ਰਧਾਨ। ਅਸੀਂ ਮੀਟਿੰਗ ਦੇ ਇਹੀ ਫੈਸਲੇ ਕੀਤਾ, ਸਭ ਤੋਂ ਪਹਿਲਾਂ ਮੈਂ ਪਾਣੀਆਂ 'ਤੇ ਹੀ ਜਿਹੜਾ ਕਹਾਂਗਾ। ਇਸ ਕਰਕੇ ਕਹਿੰਦੇ ਹਾਂ ਵੀ ਪਾਣੀਆਂ ਦਾ ਜਿਹੜਾ ਮਸਲਾ ਇਹ ਬਹੁਤ ਗੰਭੀਰ ਆ, ਇਸ 'ਤੇ ਸਾਨੂੰ ਸਟੈਂਡ ਲੈਣਾ ਚਾਹੀਦਾ। ਜਿਹੜਾ ਸਾਡਾ ਸਤਾਈ ਪਰਸੈਂਟ ਪਾਣੀ ਸਾਨੂੰ ਦੇ ਰਹੇ ਆ, ਉਹ ਸਾਡੇ ਕਿਸੇ ਖੇਤਾਂ ਤੋਂ ਨਹੀਂ ਪਹੁੰਚ ਰਿਹਾ ਸਿਰਿਆਂ ਤੋਂ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੇ ਹਰੇਕ ਇੱਕ ਇੱਕ ਏਕੜ ਨੂੰ ਪਾਣੀ ਪਹੁੰਚਾਵੇ ਸਰਕਾਰ। ਉਹ 'ਤੇ ਸਾਨੂੰ ਪਤਾ ਲੱਗਿਆ, ਜਿਹੜਾ ਅਸੀਂ ਸਾਇੰਸਦਾਨਾਂ ਤੋਂ ਪੁੱਛਿਆ, ਹੋਰਾਂ ਤੋਂ ਵੀ ਪੁੱਛਿਆ, ਉਹ ਪੰਦਰਾਂ ਹਜ਼ਾਰ ਕਰੋੜ ਰੁਪਈਆ ਚਾਹੀਦਾ ਪਾਣੀ ਦੇ ਸਿਸਟਮ ਨੂੰ ਠੀਕ ਕਰਨ ਵਾਸਤੇ, ਖੇਤਾਂ ਤੱਕ ਪਾਣੀ ਪਹੁੰਚਣ ਵਾਸਤੇ। ਉਹ ਸਰਕਾਰ ਸਾਡਾ ਇੰਤਜ਼ਾਮ ਕਰੇ, ਫਿਰ ਸਾਡਾ ਪਾਣੀ ਖੇਤਾਂ 'ਤੇ ਪਹੁੰਚੂਗਾ। ਇਸ ਕਰਕੇ
ਪਰ ਸਰਕਾਰ ਲਾ ਕਹਿ ਰਹੀ ਹੈ ਲਗਾਤਾਰ, ਉਹ ਕਹਿੰਦੇ ਵੀ ਸਾਨੂੰ ਆਰਡੀਐਫ ਫੰਡ ਨਹੀਂ ਆ ਰਿਹਾ ਅ, ਕੇਂਦਰ ਤੋਂ, ਵੀ ਉਹ ਰੁਕੇ ਹੋਏ ਨੇ, ਇਸ ਕਰਕੇ ਕੰਮ ਨਹੀਂ ਹੋ ਪਾ ਰਹੇ ਜਿਹੜੇ ਇਨਫਰਾਸਟ੍ਰਕਚਰ ਦੇ ਕੰਮ ਨੇ।
ਉਹ ਸੈਂਟਰ ਸਰਕਾਰ ਵੀ ਵਿਤਕਰਾ ਕਰਦੀ ਹੈ ਸਾਡੇ ਪੰਜਾਬ ਨਾਲ, ਪਰ ਇਹ ਸਰਕਾਰ ਲੈਂਦੀ ਵੀ ਨਹੀਂ, ਇਹ ਵੀ ਆਪਦੇ ਰੌਲਿਆਂ 'ਚ ਹੀ ਆ। ਜਦੋਂ ਉਹਨਾਂ ਨੇ ਆਖਿਆ ਵੀ ਐਨ ਓ ਸੀ ਦਿਓ ਤੇ ਲਿਆਓ, ਇਹਨਾਂ ਨੇ ਵੀ ਝੇੜਾ ਪਾ ਕੇ ਰੱਖ ਦਿਆ ਕਿਸਾਨਾਂ ਨੂੰ ਬਈ ਪਤਾ ਨਹੀਂ ਗਾਹਾਂ ਕੀ ਕਰਨਾ। ਇਸ ਕਰਕੇ ਕਹਿੰਦੇ ਵੀ ਸੈਂਟਰ ਸਰਕਾਰ ਨੂੰ ਇਹ ਦੇਣਾ ਚਾਹੀਦਾ ਸਾਡਾ ਆਰ ਡੀ ਐਫ, ਬਿਲਕੁਲ ਦੇਣਾ ਚਾਹੀਦਾ। ਅਸੀਂ ਇਸ 'ਤੇ ਮੀਟਿੰਗਾਂ ਪਹਿਲਾਂ ਵੀ ਐਸ ਕੇ ਐਮ 'ਚ ਵੀ ਹੋਈਆਂ ਨੇ, ਸਾਰਾ ਕੁਛ ਇਹ ਸਾਨੂੰ ਦੇਣਾ ਚਾਹੀਦਾ।
ਇੱਕ ਰਵਨੀਤ ਬਿੱਟੂ ਜੀ ਦੀ ਸਟੇਟਮੈਂਟ ਆ, ਉਹ ਕਹਿੰਦੇ ਕਿ ਜਿਹੜੇ ਕਿਸਾਨਾਂ ਨੇ ਸਰਕਾਰ ਦੇ ਸਮੇਂ
ਇੱਕ ਇੱਕ ਮਿੰਟ ਜੀ, ਜਿਹੜਾ ਫੰਡ ਦੀ ਗੱਲ ਹੈ ਜੀ, ਆਰ ਡੀ ਐਫ ਰੋਕਿਆ ਹੋਇਆ ਜਿਹੜਾ, ਅਸੀਂ ਕਹਿੰਦੇ ਪੰਜਾਬ ਸਰਕਾਰ ਵੀ ਆਪਣਾ ਜਿਹੜਾ ਐਨ ਓ ਸੀ ਦਾ ਮਸਲਾ ਹੈ ਉਹ ਰਿਆਇਤ ਦੇਵੇ, ਇਹਨਾਂ ਨੂੰ ਮਾਰੀ ਆਵੇ।
ਹਾਂ,
ਇਸ ਕਰਕੇ ਸਰਕਾਰ ਨਹੀਂ ਚਾਹੁੰਦੀ।
ਸਰ, ਰਵਨੀਤ ਬਿੱਟੂ ਕਹਿੰਦੇ ਨੇ ਕਿ ਜਿਹੜਾ ਆਰਡੀਐਫ ਦਾ ਪੈਸਾ ਆਣਾ ਉਹ ਕੇਂਦਰ ਤੋਂ ਆਣਾ, ਦੂਸਰੀ ਵਾਰ ਭਾਜਪਾ ਦੀ ਸਰਕਾਰ ਬਣ ਰਹੀ ਹੈ, ਤਾਂ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਪੰਜਾਬ ਦੇ ਭਲੇ ਦੇ ਲਈ ਆਪਣੇ ਲੀਡਰ ਦੀ ਜਿਹੜੀ ਚੋਣ ਕਰਨੀ ਚਾਹੀਦੀ।
ਬਿਲਕੁਲ ਗਲਤ ਉਹ ਕਹਿਣਾ ਉਹਨਾਂ ਦਾ। ਚੋਣ ਅਸੀਂ ਦੇਖਣੀ ਆ। ਬਿੱਟੂ ਨੇ ਪਹਿਲਾਂ ਨਾ ਪੰਦਰਾਂ ਸਾਲ ਰਹਿ ਗਿਆ ਐਮ ਪੀ, ਉਦੋਂ ਨਾਲ ਲਿਆ ਤਾ। ਐਵੇਂ ਗੱਲਾਂ ਨੇ ਇਹ, ਇਹ ਰਾਜਨੀਤੀ ਗੱਲਾਂ ਨੇ। ਸਾਡਾ ਆਰ ਡੀ ਐਫ ਰੋਕ ਹੀ ਨਹੀਂ ਸਕਦੇ ਉਹ, ਐਵੇਂ ਸਰਕਾਰ ਜ਼ਿਆਦਾ ਕਰਕੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ, ਇਸ ਕਰਕੇ ਉਹ ਰੋਕ ਰਹੀ ਆ। ਹੋਰ
ਇੱਕ ਬਿੱਟੂ ਦਾ ਬਿਆਨ ਇਹ ਵੀ ਹੈ ਜੀ, ਕਿਸਾਨ ਸਾਡੇ ਭਰਾ, ਸਾਡੇ ਨਾਲ ਬਹਿ ਕੇ ਜਦੋਂ ਮਰਜ਼ੀ ਗੱਲ ਕਰਨ ਜਾਂ ਮੈਨੂੰ ਬੁਲਾਉਣ, ਜੋ ਵੀ ਉਹਨਾਂ ਦੀਆਂ ਮੰਗਾਂ ਜਲਦ ਹੱਲ ਕੀਤਾ ਜਾਵੇਗਾ।
ਉਹ ਦੇਖਾਂਗੇ ਜਦੋਂ ਸੱਦਣਗੇ ਉਦੋਂ ਕਰਾਂਗੇ ਗੱਲ। ਹੁਣ ਤਾਂ ਅਸੀਂ ਥੋੜ੍ਹਾ ਉਹਨਾਂ ਨੂੰ ਬੁਲਾਉਣਾ, ਉਹ ਸਾਨੂੰ ਸੱਦਣਗੇ, ਦੇਖਾਂਗੇ ਸਰਕਾਰ, ਫੇਰ ਕਰਾਂਗੇ।
ਸਰ, ਸੂਬਾ ਸਰਕਾਰ ਦੇ ਰੋਲ ਨੂੰ ਕਿਵੇਂ ਮੰਨਦੇ ਹੋ? ਕਿਉਂਕਿ ਕੇਂਦਰ ਲਗਾਤਾਰ ਕਹਿ ਰਹੀ ਹੈ, ਭਾਜਪਾ ਲਗਾਤਾਰ ਕਹਿ ਰਹੀ ਹੈ ਕਿ ਜਿਹੜੇ ਫੰਡ ਹੈ ਉਹਨਾਂ ਦੀ ਦੁਰਵਰਤੋਂ ਕੀਤੀ ਗਈ ਹੈ, ਸਰਕਾਰ ਨੇ ਗਲਤ ਜਗ੍ਹਾ ਇਸਤੇਮਾਲ ਕੀਤੇ ਨੇ, ਇਸ ਕਰਕੇ ਫੰਡ ਰੋਕੇ ਗਏ।
ਉਹ ਇਹਨਾਂ ਦੀਆਂ ਚਾਲਾਂ ਹੁੰਦੀਆਂ ਨੇ, ਠੀਕ ਆ ਵੀ ਰੋਕ ਲਏ, ਕਰ ਲਈ ਹੋਊ ਕੋਈ, ਅਸੀਂ ਇਹ ਨਹੀਂ ਕਹਿੰਦੇ। ਅਸੀਂ ਫਿਰ ਉਹ 'ਚ ਪਰ ਗੱਲ ਆ ਜਿਹੜਾ ਐਨ ਓ ਸੀ ਇਹਨਾਂ ਨੂੰ ਦੇਣੀ ਚਾਹੀਦੀ ਆ ਉਹਨਾਂ ਨੂੰ ਸਾਡੇ ਆਰ ਡੀ ਐਫ ਫੰਡ, ਕਿਉਂ ਸਰਕਾਰ ਉਹ ਨਹੀਂ ਵੋਟਾਂ ਲੈਂਦੀ? ਹੁਣ ਵੀ ਤਾਂ ਉਹਨਾਂ ਨੇ ਤੇਰਾਂ ਦੇ ਤੇਰਾਂ ਖੜੇ ਕੀਤੇ ਸੀ, ਉਹਨਾਂ ਨੇ ਇਹਨੂੰ ਵੋਟਾਂ ਲੈਣੀਆਂ। ਇਸ ਕਰਕੇ ਜੇ ਨਹੀਂ ਦੇਣਗੇ, ਗਾਹਾਂ ਆਉਂਦੇ ਚੋਣਾਂ 'ਚ ਫਿਰ ਵੀ ਆਹ ਚਾਰ ਐਮ ਐਲ ਏ ਦੀਆਂ ਹੋਣੀਆਂ ਨੇ, ਉਹਨਾਂ 'ਚ ਵੀ ਇਹੀ ਹਾਲ ਹੋਊ ਉਹਨਾਂ ਦਾ।
ਇੱਕ ਗੱਲ ਮੈਂ ਦੱਸਣੀ ਭੁੱਲ ਗਿਆ ਸੀ, ਪੰਜਾਬ ਦਾ ਜਿਹੜਾ ਪਾਣੀ ਆ ਉਹ ਤਕਰੀਬਨ ਅਠਾਈ ਪਰਸੈਂਟ ਨਹਿਰੀ ਪਾਣੀ ਲੱਗਦਾ ਤੇ ਬਹੱਤਰ ਪਰਸੈਂਟ ਟਿਊਬਵੈੱਲਾਂ ਨਾਲ ਲੱਗਦਾ। ਜੇ ਮਾਨ ਸਰਕਾਰ ਇੰਨੀ ਸਿੱਧ ਹੋਵੇ ਤਾਂ ਪਾਣੀ ਪੂਰਾ ਹੋਵੇ ਤਾਂ ਪਾਣੀ ਆਪੇ ਥੱਲੇ ਜਾਊ। ਜੋ ਸਾਨੂੰ ਨਹਿਰੀ ਪਾਣੀ ਪੂਰਾ ਮਿਲ ਗਿਆ, ਜੋ ਤਾਂ ਅਠਾਈ ਪਰਸੈਂਟ ਹੀ ਮਿਲਦਾ ਜ਼ਮੀਨਾਂ ਨੂੰ। ਜਦੋਂ ਸਾਨੂੰ ਬਾਅਦ ਇੱਕੋ ਨਹਿਰ ਨਿਕਲ ਰਹੀ ਆ ਉੱਥੋਂ ਦੀ, ਉਹ ਉੱਥੋਂ ਪਾਣੀ ਸਾਡਾ ਕੱਢ ਰਹੇ ਨੇ, ਉਹ ਸਾਨੂੰ ਦੇਣ। ਅਸੀਂ ਜੇ ਐਵੇਂ ਰੌਲਾ ਚੱਲਦਾ ਰਿਹਾ, ਰਾਜਸਥਾਨ ਨਹੀਂ ਪੈਸੇ ਦਿੱਤੇ, ਅਸੀਂ ਇਹਨੂੰ ਸਰਕਾਰ ਨੂੰ ਕਿਹਾ ਵੀ ਆਪਦੇ ਸੈਸ਼ਨ ਦੇ ਵਿੱਚ ਇਹ ਏਜੰਡਾ ਪਾਓ ਵੀ ਅਸੀਂ ਚੀਜ਼ ਸਾਡੀ ਚੀਜ਼ ਆ, ਇਹ ਤਾਂ ਮੁੱਲ ਵੇਚਣੀ ਆ, ਮੁੱਲ ਵੇਚੇ ਪਾਣੀ ਨੂੰ। ਜੇ ਸਾਡੇ ਕੋਲ ਵਾਧੂ ਆ, ਰਾਜਸਥਾਨ ਨਹੀਂ ਦਿੰਦਾ, ਅਸੀਂ ਪਾਣੀ ਦੇ ਕੇ ਤਾਂ ਨਹੀਂ ਵੱਡਾ ਪਾਣੀ ਚੱਲਦਾ। ਪਹਿਲਾਂ ਰੋਟੀ ਦਿੰਦੇ ਰਹੇ ਸੀ, ਹੁਣ ਨਹੀਂ ਦਿੱਤੀ, ਤੇ ਹੁਣ ਅਸੀਂ ਕਹਿੰਦੇ ਹਾਂ ਵੀ ਤੁਸੀਂ ਲਓ ਰੋਟੀ ਸਾਡਾ ਦਿਓ ਤੇ ਆਪਣੀ ਅਸੈਂਬਲੀ 'ਚ ਬਿੱਲ ਪਾਸ ਕਰੋ ਇਹ, ਤੇ ਆਹ ਨਹਿਰਾਂ ਵਾਲਾ ਪਾਣੀ ਵੀ ਆ ਜਿਹੜਾ ਇਹ ਸਾਨੂੰ ਪਹੁੰਚਿਆ ਕਰੇ। ਐਵੇਂ ਗੱਲਾਂ ਬਾਤਾਂ ਨਾਲ ਤਾਂ ਕੁਛ ਨਹੀਂ ਬਣਦਾ ਹੁੰਦਾ। ਥੱਲੇ ਦਾ ਤਰਪਾਲਾਂ ਪਾਈ ਜਾਂਦੇ ਨੇ, ਸੂਇਆਂ ਦੇ ਪਾਣੀ ਥੱਲੇ ਨਾ ਜਾਵੇ। ਅੱਜ ਕੱਲ੍ਹ ਆਹ ਜਿਹੜੇ ਮੀਂਹ ਪੈਂਦੇ ਨੇ, ਅਸੀਂ ਕੁਦਰਤ ਨਾਲ ਛੇੜਛਾੜ ਕੀਤੀ ਆ, ਛੇੜਛਾੜ ਕਰਕੇ ਮੀਂਹ ਵੀ ਇੱਕਦਮ ਹੀ ਪੈਂਦਾ। ਅੱਗੇ ਝੜੀ ਲੱਗ ਜਾਂਦੀ ਸੀ ਪੰਜ ਛੇ ਦਿਨਾਂ ਦੀ, ਉਹ ਧਰਤੀ ਥੱਲੇ ਥੱਲੇ ਪਾਣੀ ਹੌਲੀ ਹੌਲੀ ਚਲੇ ਜਾਂਦਾ ਸੀ, ਸਿਮਦਾ ਸੀਗਾ। ਹੁਣ ਇੱਕਦਮ ਆ ਕੇ ਸਾਰਾ ਪਾਣੀ ਸੂਏ ਜਾ ਕੇ ਸਮੁੰਦਰ ਜਾ ਵੜਦਾ, ਸਮੁੰਦਰ ਵਧੀ ਜਾਂਦਾ ਤੇ ਪਹਾੜ ਘਟੀ ਜਾਂਦੇ ਨੇ, ਐ ਤੱਕੜੀਆਂ ਨੂੰ ਐ ਡੋਲਦਾ ਫਿਰਦਾ। ਤੇ ਇਸ ਕਰਕੇ ਹੁਣ ਤੁਸੀਂ ਇਹ ਦੇਖ ਲਓ, ਪਾਣੀ ਦੀ ਕਹਿੰਦੇ ਕਿਸਾਨ ਆ ਪਾਣੀ ਵੱਧ ਫੂਕਦਾ। ਸਾਡੇ ਨਾਲ ਬੈਠ ਕੇ ਗੱਲ ਕਰ ਲਓ, ਅੱਜ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ, ਤੁਸੀਂ ਮੇਰੇ ਤੇ ਸਵਾਲ ਕਰਿਓ ਜਿਹੜੇ ਕਰਨੇ।
ਕਿੰਨਾ ਕੁ ਨਹਿਰੀ ਪਾਣੀ ਮਿਲ ਰਿਹਾ ਕਿਸਾਨਾਂ ਨੂੰ?
ਇਹ ਤਾਂ ਹਜੇ ਕੋਈ ਨਹਿਰੀ ਪਾਣੀ ਨਹੀਂ ਮਿਲਿਆ ਖੇਤਾਂ ਤੱਕ ਪਹੁੰਚਿਆ, ਇਹ ਤਾਂ ਸਰਕਾਰ ਦੀਆਂ ਗੱਲਾਂ ਨੇ ਜੀ। ਹਾਂਜੀ,
ਕੀ ਮੰਗ ਕਰਦੇ ਹੋ? ਕਿਹਨਾਂ ਨੂੰ ਸੂਏ ਨਹੀਂ ਲੱਗਦੇ ਜਾਂ ਖੇਤਾਂ ਨੂੰ, ਸਰਕਾਰ ਨੂੰ ਕੀ ਕਰਨਾ ਚਾਹੀਦਾ?
ਸਰਕਾਰ ਨੂੰ ਬੰਦ ਕਰਨਾ ਚਾਹੀਦਾ ਪੂਰਾ ਝੋਨਾ ਲਾਉਣ ਤੋਂ ਪਹਿਲਾਂ ਜੀ। ਨਹਿਰਾਂ ਸਾਫ਼, ਜਿਹੜੇ ਸੂਏ ਨੇ ਉਹ ਸਾਫ਼ ਕਰਕੇ ਕਰਨੇ ਚਾਹੀਦੇ ਨੇ, ਖੇਤਾਂ ਤੱਕ ਪੂਰਾ ਆਉਣਾ ਚਾਹੀਦਾ ਪਾਣੀ ਉਹਨਾਂ ਦਾ। ਲੋਕ ਜਿਹੜਾ ਦੂਜਾ ਟਿਊਬਵੈੱਲਾਂ ਦਾ, ਮੋਟਰਾਂ ਦਾ ਪਾਣੀ ਉਹ ਘੱਟ ਲੱਗੇ, ਨਹਿਰੀ ਪਾਣੀ ਵੱਧ ਲੱਗੇ, ਇਹਦੇ ਨਾਲ ਪਾਣੀ ਦਾ ਬਚਤ ਹੋ ਸਕਦੀ ਹੈ ਜੀ।
ਇਸ ਤਰ੍ਹਾਂ ਦੇਖਦੇ ਹੋ, ਕੀ ਪ੍ਰਬੰਧ ਨੇ ਸਰਕਾਰ ਦੇ ਨਹਿਰੀ ਪਾਣੀ ਦੇ?
ਦੇਖੋ, ਸਰਕਾਰ ਦੇ ਇਹ ਪ੍ਰਬੰਧ ਆ ਜੀ, ਸੂਏ ਨਾਲੇ ਸਾਰੇ ਨੇ ਪੱਕੇ ਕਰਤੇ, ਪਾਣੀ ਜਾਣਾ ਕਿੱਥੇ ਨੂੰ ਆ? ਪਾਣੀ ਜ਼ਿਆਦਾ ਸੂਏ ਥੱਲੇ, ਪਹਿਲਾਂ ਸੂਏ ਕੱਚੇ ਹੁੰਦੇ ਤੇ ਘਰ ਬਾਰ ਸਾਰੇ ਕੱਚੇ ਹੁੰਦੇ ਤੇ ਪਾਣੀ ਥੱਲੇ ਜਾਈ ਜਾਂਦਾ ਤਾ। ਹੁਣ ਤਾਂ ਸੜਕਾਂ ਵੀ ਪੱਕੀਆਂ, ਘਰ ਵੀ ਪੱਕੇ, ਸੂਏ ਨਾਲੇ ਵੀ ਪੱਕੇ, ਨਹਿਰਾਂ ਵੀ ਪੱਕੀਆਂ, ਅਤੇ ਪਾਣੀ ਜਾਊ ਕਿੱਥੇ ਨੂੰ? ਪਾਣੀ ਦਾ ਖਤਮ ਹੋਣਾ ਹੀ ਹੋਣਾ। ਜ਼ਿਮੀਂਦਾਰ ਦੀ ਬਹੁਤ ਬੁਰੀ ਹਾਲਤ ਆ। ਜ਼ਿਮੀਂਦਾਰ ਤਾਂ ਅੱਜ ਵੀ ਮਰਿਆ, ਜ਼ਿਮੀਂਦਾਰ ਕੱਲ੍ਹ ਵੀ ਮਰਿਆ। ਜ਼ਿਮੀਂਦਾਰ ਦੀ ਬਾਂਹ ਫੜਦਾ ਨਹੀਂ ਕੋਈ। ਜ਼ਿਮੀਂਦਾਰ ਤਾਂ ਕਮਾ ਕੇ ਦੇ ਰਿਹਾ ਜਾਂ ਹੋਰ ਬੰਦੇ ਪੈਸੇ ਕਮਾਉਂਦੇ ਆ ਜ਼ਿਮੀਂਦਾਰ ਤੋਂ ਲੈ ਕੇ ਸਸਤੀ, ਅੱਗੇ ਤਾਂ ਮਹਿੰਗੀ ਤਾਂ ਉਹ ਵੇਚਦੇ ਆ। ਅਸੀਂ ਕਿੱਥੇ ਜਾ ਸਕਦੇ ਹਾਂ ਸਰਕਾਰ ਨੂੰ ਕਹਿ? ਤਾਂ ਸਰਕਾਰ ਦੀਆਂ ਮਿੰਨਤਾਂ ਕਰਕੇ ਮਰ ਗਏ ਵੀ ਸਾਨੂੰ ਤੁਸੀਂ ਸਾਡਾ ਮੁੱਲ ਦਿਓ, ਜਿਹੜਾ ਬਣਦਾ ਮੁੱਲ ਦਿਓ, ਇੱਕ ਰੇਟ ਰੱਖੋ ਸਾਰਾ ਹੀ।
ਬਾਕੀ ਪਾਣੀਆਂ ਦਾ ਅਸੀਂ ਇਹ ਵੀ ਅਸੀਂ ਘਰ ਵੀ ਕਹਿੰਦੇ ਹਾਂ, ਆਪਣੀ ਟੱਬਰ ਨੂੰ ਵੀ ਕਹਿੰਦੇ ਹਾਂ, ਭਾਈ ਪਾਣੀ ਘੱਟ ਵਰਤੋ, ਪਾਣੀ ਹੈ ਨਹੀਂ।
ਜਿਵੇਂ ਸਿੱਧੀ ਬਿਜਾਈ ਨੂੰ ਲੈ ਕੇ ਜਿਹੜਾ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਝੋਨੇ ਦੀ ਸਿੱਧੀ ਬਿਜਾਈ ਕਿੰਨੀ ਕੁ ਸਫਲ ਆ ਉਹ?
ਇਹ ਸਾਡੇ ਅਸੀਂ ਪਿਛਲੇ ਸਾਲ ਲਾਏ ਸੀਗੇ ਝੋਨੇ, ਤਕਰੀਬਨ ਠੀਕ ਰਹੀ ਆ ਉਹ। ਉਹ ਸਾਰਿਆਂ ਨੂੰ ਕਿਸੇ ਨੂੰ ਦਵਾਈ ਘੱਟ ਮਿਲਦੀ ਆ, ਕਿਸੇ ਨੂੰ ਵੱਧ ਮਿਲਦੀ ਆ। ਹੁਣ ਕਿਸੇ ਨੂੰ ਚੰਗੀ ਬਿਜਾਈ ਕਰਨੀ ਆ, ਕਿਸੇ ਨੂੰ ਨਹੀਂ ਕਰਨੀ ਆਉਂਦੀ, ਉਹ ਵਿਚਾਰਾ ਪਿੱਛੇ ਰਹਿ ਜਾਂਦਾ ਕਿ ਉਹਦਾ ਪੱਚੀ ਦਿਨ ਬਾਅਦ ਉਹਨੂੰ ਪਾਣੀ ਲਾਉਣਾ ਪੈਂਦਾ। ਉਹ ਜਾਤੀ ਫਿਰ ਜਿਹੜੇ ਦੂਏ ਲੱਗਦੇ ਉਹ ਧਾਨ ਬੜੇ ਹੋਏ ਨੇ ਆ, ਉਹ ਫਿਰ ਟਾਵਾਂ ਟਾਵਾਂ ਜੰਮਦੀ ਆ, ਕਈ ਵਾਰ ਵਧੀਆ ਜੰਮਦੀ ਆ ਕਿਸੇ ਦੇ। ਅਤੇ ਇਸ ਕਰਕੇ ਅਸੀਂ ਕਹਿੰਦੇ ਪਾਣੀ ਦਾ ਬਚਾਅ ਕਰੋ, ਵਧੀਆ ਗੱਲ ਆ। ਅਸੀਂ ਮੱਕੀ ਬੀਜਦੇ ਹਾਂ ਜੀ, ਮੱਕੀ ਪਾਣੀ ਬਹੁਤ ਖਾਂਦੀ ਆ, ਹਰ ਚੀਜ਼ ਪਾਣੀ, ਮੱਕੀ ਹਰ ਪਾਣੀ ਖਾਂਦੀ ਆ। ਪਰ ਇਹ ਇਕੱਲਾ ਜ਼ਿਮੀਂਦਾਰ ਜੋ ਦੋਸ਼ ਨਹੀਂ ਹੈਗਾ ਇਹ 'ਚ, ਫੈਕਟਰੀਆਂ ਬਹੁਤ ਦੋਸ਼ ਇਸ ਵਿੱਚ। ਜਿਹਨਾਂ ਫੈਕਟਰੀ ਪਾਣੀ ਖਰਾਬ ਕਰਦੀ ਆ, ਮੈਂ ਕਹਿੰਦਾ ਜ਼ਿਮੀਂਦਾਰ ਕਰਦਾ ਨਹੀਂ ਪਾਣੀ ਖਰਾਬ। ਇਹ ਕਹਿੰਦੇ ਵੀ ਦੇਖੋ ਸਾਰਿਆਂ ਨੂੰ ਫੈਕਟਰੀਆਂ ਵੀ ਡੰਡ ਲੱਗਣਾ ਚਾਹੀਦਾ। ਫੈਕਟਰੀਆਂ ਤਾਂ ਮਿਲੀਆਂ ਹੋਈਆਂ ਅਫਸਰਾਂ ਨਾਲ, ਇਹ ਸਾਰੇ ਮਿਲੇ ਹੋਏ ਆ, ਇੱਕ ਦੂਜੇ ਨੇ ਸਾਰੇ ਅਫਸਰ ਇੱਕ ਦੂਜੇ ਮਿਲੇ ਹੋਏ ਆ। ਫੈਕਟਰੀਆਂ ਪਾਣੀ ਥੱਲੇ ਜਾਂਦਾ, ਉਹ ਪਾਣੀ ਸਾਰਾ ਸਾਡੇ ਖਰਾਬ ਹੁੰਦਾ ਸਾਡਾ ਸਾਰਾ ਹੀ। ਇਹਨੂੰ ਆਪਾਂ ਕਿਆ ਕਰਦੇ ਤੇ ਕੁਛ ਨਹੀਂ ਕਰਦੇ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਇਹਦਾ ਕੋਈ ਪ੍ਰਬੰਧ ਕੀਤਾ ਜਾਵੇ ਬਸ।